ਜਿਨ੍ਹਾਂ ਦੇ ਘਰ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਇਹ ਸਰੂਪ ਲੱਗਿਆ ਹੋਇਆ ਨਾ, ਉਹ ਦਿਨ 'ਚ ਇਹ 2 ਕੰਮ ਕਰਨਾ ਸ਼ੁਰੂ ਕਰ ਦੇਣ, ਦਿਨ ਬਦਲਦੇ ਤੁਹਾਡੇ ਲੋਕ ਦੇਖਣਗੇ, ਗਰੰਟੀ ਹੈ। ਬਾਬਾ ਅਤਰ ਸਿੰਘ ਜੀ ਦੇ ਬੋਲ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਸੋ ਚੈਨਲ ਦੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਸੰਗਤ ਜੀਓ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਨ੍ਹਾਂ ਦੇ ਘਰ ਗੁਰੂ ਨਾਨਕ ਸਾਹਿਬ ਦੀ ਤਸਵੀਰ ਹੈ, ਉਹ ਜ਼ਰੂਰ ਧਿਆਨ ਦਿਓ। ਜੇ ਕਿਸੇ ਦੇ ਘਰ ਤਸਵੀਰ ਨਹੀਂ ਵੀ ਹੈਗੀ, ਜ਼ਰੂਰ ਤਸਵੀਰ ਨੂੰ ਲਗਾਓ, ਚਿੱਤਰ ਦਰਸ਼ਨ ਜ਼ਰੂਰ ਕਰੋ ਗੁਰੂ ਨਾਨਕ ਸਾਹਿਬ ਦਾ। ਤੇ ਗੁਰਮੁਖ ਪਿਆਰਿਓ, ਮਨ ਦੇ ਵਿੱਚ ਇਹ ਚਿਹਨ ਜ਼ਰੂਰ ਕਰਿਓ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ 4 ਉਦਾਸੀਆਂ ਕੀਤੀਆਂ ਤੇ ਪਤਾ ਨਹੀਂ ਕਿੰਨਿਆਂ ਕੁ ਨੂੰ ਤਾਰ ਦਿੱਤਾ। ਮੇਰੇ ਖਿਆਲ ਦੇ ਵਿੱਚ ਤਾਰੇ ਗਿਣੇ ਜਾ ਸਕਦੇ ਨੇ, ਕਿਉਂਕਿ ਹੁਣ ਇਲੈਕਟ੍ਰਿਕ ਯੁੱਗ ਹੈ। ਪਰ ਜਿਹੜੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਤਰ ਗਏ ਤੇ ਸਾਧ ਸੰਗਤ, ਉਹਨਾਂ ਨੂੰ ਨਹੀਂ ਗਿਣਿਆ ਜਾ ਸਕਦਾ। ਜਿਹੜੇ ਗੁਰੂ ਨਾਨਕ ਸਾਹਿਬ ਨੇ ਤਾਰ ਦਿੱਤੇ, ਉਹਨਾਂ ਨੂੰ ਗਿਣਿਆ ਨਹੀਂ ਜਾ ਸਕਦਾ ਪਿਆਰਿਓ। ਗੁਰੂ ਨਾਨਕ ਦੀ ਛਵੀ ਐਸੀ ਹੈ। ਮੈਂ ਆਪ ਜੀ ਦਾ ਧਿਆਨ ਦਿਵਾਵਾਂ, ਜਿਨ੍ਹਾਂ ਦੇ ਘਰ ਗੁਰੂ ਨਾਨਕ ਸਾਹਿਬ ਦੀ ਤਸਵੀਰ ਹੈ ਤੇ ਸਾਧ ਸੰਗਤ ਉਹ ਇੱਕ ਬਚਨ ਜ਼ਰੂਰ ਯਾਦ ਰੱਖਣ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਏਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇਹ ਯਾਦ ਰੱਖਿਓ ਵੀ ਉਹ ਪਰਮਾਤਮਾ ਜਿਹੜਾ ਨਾ ਸਭ ਤੋਂ ਵੱਡਾ ਹੈ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਉਹ ਪਰਮਾਤਮਾ ਜਿਹੜਾ ਮੇਰੇ ਕੱਲ੍ਹ ਨੂੰ ਰੱਖਣ ਵਾਲਾ ਹੈ, ਉਹ ਧੰਨ ਗੁਰੂ ਨਾਨਕ ਜਿਹੜਾ ਮੇਰੇ ਅੱਜ ਨੂੰ ਵੀ ਸਵਾਰਨ ਵਾਲਾ ਹੈ, ਮੇਰੇ ਕੱਲ੍ਹ ਨੂੰ ਵੀ ਸਵਾਰਨ ਵਾਲਾ ਹੈ। ਉਹ ਪਾਤਸ਼ਾਹ ਬੜਾ ਮਹਾਨ ਹੈ, ਬੜੀ ਮਹਾਨ ਕਿਰਪਾ ਉਹ ਕਰਨ ਵਾਲਾ ਹੈ। ਸਾਧ ਸੰਗਤ, ਉਹ ਸਤਿਗੁਰੂ ਬੜਾ ਮਹਾਨ ਹੈ। ਆਪਾਂ ਇਸ ਗੱਲ ਨੂੰ ਜ਼ਰੂਰ ਆਪਣੇ ਧਿਆਨ ਵਿੱਚ ਰੱਖੀਏ, ਆਪਣੇ ਚਿਹਨ ਦੇ ਵਿੱਚ ਰੱਖੀਏ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸ਼ਰਣਾਈ ਜੀਓ, ਮੈਂ ਆਸਾ ਰੱਖੀ ਚਿੱਤ ਮਹਿ, ਮੇਰਾ ਸਭੋ ਦੁੱਖ ਗਵਾਈ ਜੀਓ। ਪਿਆਰਿਓ, ਆਪਾਂ ਬਹੁਤ ਦੂਰੋਂ ਚੱਲ ਕੇ ਆਏ ਹਾਂ, ਬੜੇ ਜਨਮਾਂ ਜਨਮਾਂਤਰਾਂ ਦਾ ਗੇੜ ਕੱਢ ਕੇ ਸਾਧ ਸੰਗਤ ਇਹ ਮਨੁੱਖਾ ਜਾਮਾ ਮਿਲਿਆ ਹੈ। ਆਸਾ ਰੱਖੀ ਚਿੱਤ ਮਹਿ, ਆਪਾਂ ਆਸਾ ਰੱਖੀਏ ਚਿੱਤ ਦੇ ਵਿੱਚ, ਮੇਰਾ ਸਭੋ ਦੁੱਖ ਗਵਾਏ ਜੀਓ। ਸਤਿਗੁਰੂ ਕੋਲੇ ਐਸਾ ਮੰਤਰ ਹੈ, ਐਸਾ ਜਾਦੂ ਹੈ ਜਿਹੜਾ ਸਾਰੇ ਦੁੱਖਾਂ ਨੂੰ ਗਵਾਉਣ ਦੀ ਸ਼ਕਤੀ ਰੱਖਦਾ ਹੈ, ਜਿਹੜਾ ਸਾਰੇ ਦੁੱਖਾਂ ਨੂੰ ਗਵਾ ਸਕਦਾ ਹੈ। ਉਹ ਸਤਿਗੁਰੂ ਕੋਲੇ ਐਸਾ ਉਪਚਾਰ ਹੈ ਸਾਧ ਸੰਗਤ, ਗਰੰਟੀ ਹੈ। ਕਦੇ ਵੀ ਅਜਮਾ ਕੇ ਵੇਖਿਓ ਵੀ ਧੰਨ ਗੁਰੂ ਨਾਨਕ ਸਾਹਿਬ ਦਾ ਤਸਵੀਰ ਜਿਹੜਾ ਸਰੂਪ ਹੈ ਨਾ, ਸਾਡੇ ਘਰ ਦੇ ਵਿੱਚ ਹੈ। ਜਾਂਦੇ ਹੋਏ ਮੱਥਾ ਟੇਕ ਕੇ ਜਾਓ ਤੇ ਇਹ ਕਹਿ ਕੇ ਜਾਓ ਕਿ ਸਤਿਗੁਰੂ ਕਿਰਪਾ ਕਰਿਓ, ਤੁਸੀਂ ਸਭ ਤੋਂ ਵੱਡੇ ਹੋ, ਮੇਰਾ ਜੀਵਨ ਸਫਲਾ ਕਰਿਓ। ਤੇ ਇੱਕ ਮੂਲ ਮੰਤਰ ਸਾਹਿਬ ਦਾ ਜਾਪ ਕਰਕੇ ਘਰੋਂ ਤੁਰਿਓ ਤੇ ਸਾਧ ਸੰਗਤ ਆਣ ਕੇ ਫਿਰ ਮੂਲ ਮੰਤਰ ਸਾਹਿਬ ਦਾ ਜਾਪ ਕਰਿਓ, ਸ਼ੁਕਰਾਨਾ ਕਰਿਓ ਕਿ ਸਤਿਗੁਰੂ ਤੁਹਾਡੀ ਕਿਰਪਾ ਨਾਲ ਮੈਂ ਬਾਹਰੋਂ ਸਹੀ ਸਲਾਮਤ ਆਪਣੇ ਘਰ ਪਰਤ ਆਇਆ ਹਾਂ।
ਤੇ ਫਿਰ ਵੇਖਿਓ ਕਿਵੇਂ ਕਿਰਪਾ ਹੁੰਦੀ ਹੈ। ਬਾਬਾ ਅਤਰ ਸਿੰਘ ਜੀ ਮਹਾਂਪੁਰਖ ਅਕਸਰ ਹੀ ਇਹ ਬਚਨ ਸੰਗਤ ਨਾਲ ਸਾਂਝੇ ਕਰਿਆ ਕਰਦੇ ਸੀ, ਕਹਿੰਦੇ ਗੁਰੂ ਦਾ ਸ਼ੁਕਰਾਨਾ ਜਿਹਦੇ ਕੋਲ ਹੈ ਨਾ, ਹਰ ਇੱਕ ਚੀਜ਼ ਦਾ ਜਿਹਦੇ ਕੋਲੇ ਸ਼ੁਕਰਾਨਾ ਹੈ, ਗੁਰੂ ਦੀ ਬਖਸ਼ਿਸ਼ ਕੀਤੀ ਹੋਈ ਹਰ ਇੱਕ ਦਾਤ ਦਾ ਜਿਹਦੇ ਕੋਲੇ ਸ਼ੁਕਰਾਨਾ ਹੈ, ਕਹਿੰਦੇ ਭਾਈ ਉਹ ਮਨੁੱਖ ਤੇ ਪਰਮਾਤਮਾ ਦਾ ਬਹੁਤ ਪਿਆਰਾ ਹੈ, ਬੜਾ ਨੇੜੇ ਵਾਲਾ ਮਨੁੱਖ ਹੈ ਭਾਈ ਉਹ ਤੇ। ਸਭ ਕਿਛ ਆਪੇ ਆਪ ਹੈ, ਹਉਮੈ ਵਿੱਚ ਕਹਿਣ ਨਾ ਜਾਏ। ਕੀ ਕਹਿਣਾ ਕਿ ਸਤਿਗੁਰੂ ਤੂੰ ਤੇ ਸਭ ਕੁਝ ਆਪੇ ਆਪ ਹੀ ਹੈ, ਸਭ ਕੁਝ ਤੂੰ ਚਲਾਉਣ ਵਾਲਾ ਹੈ, ਸਭ ਕੁਝ ਤੂੰ ਕਰਨ ਵਾਲਾ ਹੈ। ਗੁਰ ਕੈ ਸ਼ਬਦ ਪਛਾਣੀਐ ਦੁੱਖ ਵਿੱਚ, ਗੁਰ ਕੈ ਸ਼ਬਦ ਪਛਾਣੀਐ ਦੁੱਖ ਹਉਮੈ ਵਿੱਚ ਹੋਂ ਗਵਾਏ। ਸਤਿਗੁਰੂ ਗੁਰੂ ਦੇ ਸ਼ਬਦ ਦੇ ਨਾਲ ਜੇ ਮੈਂ ਆਪਣੀ ਸੁਰਤ ਜੋੜਾਂ, ਸ਼ਬਦ ਦੇ ਨੇੜੇ ਹੋ ਜਾਂ ਤੇ ਹਉਮੈ ਵਿੱਚ ਹੋਂ ਗਵਾਏ, ਤਾਂ ਸਤਿਗੁਰੂ ਦੁੱਖ ਤੇ ਹਉਮੈ ਵਰਗਾ ਜਿਹੜਾ ਰੋਗ ਹੈ ਨਾ, ਮੇਰੇ ਵਿੱਚ ਹੋਂ ਤੂੰ ਗਾਇਬ ਕਰ ਦਿੰਦਾ। ਸਤਿਗੁਰੂ ਇਹ ਤੇਰੇ ਵਿੱਚ ਸਮਰੱਥਾ ਹੈ, ਇਹ ਤੇਰੇ ਵਿੱਚ ਕੁਆਲਿਟੀ ਹੈ। ਬਹੁਤ ਵੱਡੀ ਕਿਰਪਾ ਹੈ ਗੁਰੂ ਦੀ, ਬਹੁਤ ਵੱਡੀ ਰਹਿਮਤ ਹੈ ਗੁਰੂ ਦੀ। ਸਾਧ ਸੰਗਤ ਸਤਿਗੁਰੂ ਬਹੁਤ ਮਹਾਨ ਕਿਰਪਾ ਕਰਨ ਵਾਲੇ ਨੇ। ਮਨ ਮੁਖ ਮਨ ਤਨ ਅੰਧ ਹੈ, ਤਿਸ ਨੋ ਠੌਰ ਨ ਠਾਉ। ਮਨ ਮੁਖ ਇਹ ਮਨ ਦਾ ਵੀ ਅੰਧਾ ਹੈ ਤੇ ਤਨ ਦਾ ਵੀ ਅੰਧਾ ਹੈ। ਜਿਹੜਾ ਮਨਮੁਖ ਹੋ ਜਾਏ, ਜਿਹੜਾ ਗੁਰੂ ਦੀ ਮੱਤ ਤੇ ਚੱਲੇ ਹੀ ਨਾ, ਤਿਸ ਨੋ ਠੌਰ ਨਾ ਠਾਉ, ਉਹਨੂੰ ਨਾ ਹੀ ਕਿਤੇ ਢੋਈ ਮਿਲਦੀ ਹੈ ਤੇ ਨਾ ਹੀ ਕਿਤੇ ਟਿਕਾਣਾ ਮਿਲਦਾ। ਉਹ ਤੇ ਦੁਨੀਆਂ ਦੇ ਵਿੱਚ ਭਰਮਦਾ ਫਿਰਦਾ ਹੈ। ਸਾਧ ਸੰਗਤ ਉਹਦਾ ਜਿਹੜਾ ਜੀਵਨ ਹੈ ਨਾ, ਉਹ ਗੁਰੂ ਦੀ ਸਿੱਖਿਆ ਤੋਂ ਬਿਨਾਂ ਸੱਖਣਾ ਹੋ ਜਾਂਦਾ ਹੈ। ਗੁਰਮਤੀ ਘਟ ਚਾਨਣਾ, ਸ਼ਬਦ ਮਿਲੈ ਹਰਿ ਨਾਉ। ਗੁਰਮਤੀ ਜਦੋਂ ਉਹ ਧੰਨ ਗੁਰੂ ਨਾਨਕ ਸਾਹਿਬ ਦੀ ਦਿੱਤੀ ਹੋਈ ਮੱਤ ਦੇ ਦੁਆਰਾ ਚੱਲਦਾ ਹੈ, ਉਹਦੀ ਮੱਤ ਰੁਸ਼ਨਾ ਜਾਂਦੀ ਹੈ। ਸ਼ਬਦ ਮਿਲੈ ਹਰਿ ਨਾਉ, ਉਹਨੂੰ ਪਰਮਾਤਮਾ ਫਿਰ ਉਦੋਂ ਮਿਲਦਾ ਹੈ ਜਦੋਂ ਉਹ ਸ਼ਬਦ ਦੇ ਨਾਲ ਮਿਲ ਕੇ ਚੱਲਦਾ ਹੈ, ਹਰੀ ਪਰਮਾਤਮਾ ਦਾ ਨਾਮ ਲੈਂਦਾ ਹੈ। ਮੇਰੇ ਕਹਿਣ ਤੋਂ ਭਾਵ ਕਿ ਸਾਧ ਸੰਗਤ ਗੁਰੂ ਨਾਨਕ ਸਾਹਿਬ ਦੀ ਕਮਾਈ ਨੂੰ ਵੇਖੀਏ, ਸਤਿਗੁਰੂ ਕਹਿੰਦੇ ਨੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਤਿਗੁਰੂ ਕਹਿੰਦੇ ਨੇ ਸ਼ਬਦ ਦੀ ਕਮਾਈ ਕਰ ਭਲਿਆ, ਸ਼ਬਦ ਦੇ ਵਿੱਚ ਸੁਰਤ ਜੋੜ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਤੂੰ ਆਪਣੀ ਸੁਰਤ ਨੂੰ ਆਪਣਾ ਚੇਲਾ ਬਣਾ ਲਾ ਤੇ ਸਤਿਗੁਰੂ ਤੇਰੇ ਸਾਰੇ ਕਾਰਜ ਰਾਸ ਕਰ ਦੇਣਗੇ। ਦਿਨ ਤਾਂ ਬਦਲਣਗੇ। ਅਸੀਂ ਕਹਿੰਦੇ ਵੀ ਸਾਡੇ ਦਿਨ ਬਦਲ ਜਾਣ, ਸਾਡਾ ਸਮਾਂ ਬਦਲ ਜਾਏ, ਸਾਡਾ ਸਮਾਂ ਇੰਜ ਹੋ ਜਾਏ, ਆਹ ਹੋ ਜਾਏ। ਤੇ ਗੁਰਮੁਖ ਪਿਆਰਿਓ, ਸਮਾਂ ਉਦੋਂ ਬਦਲਦਾ ਜਦੋਂ ਆਪਾਂ ਗੁਰੂ ਦੇ ਹੋ ਕੇ ਆਪਣੇ ਆਪ ਨੂੰ ਬਦਲ ਲਈਏ, ਉਦੋਂ ਸਮਾਂ ਬਦਲੇਗਾ। ਪਰ ਐਂ ਕਹਿਣ ਨਾਲ ਸਮਾਂ ਨਹੀਂ ਬਦਲਣਾ। ਅਸੀਂ ਤਾਂ ਗੁਰੂ ਦੇ ਹਾਂ ਜੀ, ਸਤਿਗੁਰੂ ਦੇ ਹਾਂ, ਅਸੀਂ ਤੇ ਪਾਤਸ਼ਾਹ ਦੇ ਹੀ ਹਾਂ। ਕਹਿਣ ਨਾਲ ਕੋਈ ਗੁਰੂ ਦਾ ਨਹੀਂ ਹੁੰਦਾ।
ਕਹਿਣ ਨਾਲ ਕੋਈ ਗੁਰੂ ਦਾ ਨਹੀਂ ਬਣਦਾ। ਜੇ ਆਪਾਂ ਸਮੁੱਚੇ ਦਿਲ ਤੋਂ, ਸਮੁੱਚੇ ਮਨ ਤੋਂ ਗੁਰੂ ਦੇ ਬਣ ਜਾਈਏ ਤੇ ਮੈਂ ਕਹਿੰਦਾ ਫੇਰ ਕਿਰਪਾ ਹੁੰਦੀ ਹੈ, ਫੇਰ ਰਹਿਮਤ ਹੁੰਦੀ ਹੈ। ਪਿਆਰਿਓ, ਸਤਿਗੁਰੂ ਦਾ ਹੋ ਜਾਣਾ ਗੱਲ ਕੁਛ ਹੋਰ ਹੈ ਤੇ ਕਹਿ ਦੇਣਾ ਗੱਲ ਕੁਛ ਹੋਰ ਹੈ, ਮੰਨ ਕੇ ਅੰਦਰੋਂ ਚੱਲ ਪੈਣਾ ਗੱਲ ਕੁਛ ਹੋਰ ਹੈ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਦਿਲ ਤੋਂ ਪੜ੍ਹ ਕੇ, ਹਿਰਦੇ ਤੋਂ ਅਪਣਾ ਕੇ ਅੰਦਰੋਂ ਚੱਲ ਪੈਣਾ, ਸਤਿਗੁਰੂ ਕਹਿੰਦੇ ਨੇ ਉੱਥੇ ਫਿਰ ਗੁਰੂ ਕਿਰਪਾ ਕਰਦੇ ਨੇ, ਉੱਥੇ ਸਤਿਗੁਰੂ ਰਹਿਮਤ ਕਰਦੇ ਨੇ। ਸਭ ਕਿਛ ਆਪੇ ਆਪ ਹੈ, ਹਉਮੈ ਵਿੱਚ ਕਹਿਣ ਨਾ ਜਾਏ। ਸਭ ਕੁਛ ਆਪ ਹੀ ਹੈ ਪਿਆਰਿਓ, ਉਹ ਤਾਂ ਆਪ ਹੀ ਹੈ ਸਾਰਾ ਕੁਝ। ਉਹ ਪਰਮਾਤਮਾ ਬਹੁਤ ਵੱਡੀ ਕਿਰਪਾ ਕਰਨ ਵਾਲਾ ਹੈ। ਅਸੀਂ ਕੀ ਕਰਨਾ ਹੈ? ਕਿਉਂਕਿ ਅਸੀਂ ਸਾਡੇ ਵਿੱਚ ਇਹ ਸਮਰੱਥਾ ਹੋਵੇ, ਸਾਡੇ ਵਿੱਚ ਇਹ ਕੁਆਲਿਟੀ ਹੋਵੇ। ਨਾਮ ਬਿਨਾਂ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸੀਗਾਰ। ਸਤਿਗੁਰੂ ਕਹਿੰਦੇ ਨੇ ਇਹ ਮਨੁੱਖ ਕੀ ਹੈ? ਨਾਮ ਬਿਨਾਂ ਜੇਤਾ ਵਿਵਹਾਰ, ਜਿੰਨਾ ਵੀ ਤੇਰਾ ਕੀਤਾ ਹੋਇਆ ਸਾਰਾ ਕਾਰਜ ਹੈ ਇਹ ਵਿਅਰਥ ਹੈ। ਜਿਉ ਮਿਰਤਕ ਮਿਥਿਆ ਸੀਗਾਰ, ਕਹਿੰਦੇ ਜਿਵੇਂ ਮਿਰਤਕ ਨੂੰ ਕੋਈ ਆਪਾਂ ਹਾਰ ਸ਼ਿੰਗਾਰ ਕਰ ਦਈਏ, ਉਹਨੂੰ ਕੋਈ ਲਾਭ ਥੋੜ੍ਹਾ ਹੋਣਾ। ਇਸੇ ਤਰ੍ਹਾਂ ਇਹ ਸਰੀਰ ਹੈ, ਇਹ ਬਾਡੀ ਹੈ, ਇਹ ਤਨ ਹੈ, ਪਰਮਾਤਮਾ ਦੇ ਨਾਮ ਦੇ ਨਾਲ ਹੀ ਇਹਨੇ ਸਵਰਨਾ ਪਿਆਰਿਓ। ਇਸ ਕਰਕੇ ਇਹਨੂੰ ਚੰਗੇ ਗੁਣਾਂ ਦੇ ਦੁਆਰਾ ਸਵਾਰੀਏ ਤੇ ਆਪਣੇ ਜੀਵਨ, ਆਪਣੇ ਦਿਨ, ਜਦੋਂ ਆਪਾਂ ਆਪਣੇ ਆਪ ਨੂੰ ਬਦਲਾਂਗੇ, ਸਾਡੇ ਜਿਹੜੇ ਕੰਮ ਨੇ ਉਹ ਵੀ ਬਦਲ ਜਾਣਗੇ ਤੇ ਸਤਿਗੁਰੂ ਕਿਰਪਾ ਕਰ ਦੇਣਗੇ ਤੇ ਦਿਨ ਸਾਡੇ ਆਪਣੇ ਆਪ ਬਦਲਣਗੇ। ਸਤਿਗੁਰੂ ਸਾਡੇ ਦਿਨ ਬਦਲਣਗੇ, ਸਤਿਗੁਰੂ ਸਮਾਂ ਬਦਲਣਗੇ। ਸਾਧ ਸੰਗਤ, ਇਸ ਕਰਕੇ ਅਸੀਂ ਆਪਣੇ ਉੱਪਰ ਸਾਰਾ ਜਿਹੜਾ ਕਨਸੈਂਟਰੇਟ ਰੱਖੀਏ, ਆਪਣੀ ਹਰਕਤਾਂ ਨੂੰ, ਆਪਣੀ ਚੇਂਜਸ ਜਿਹੜੇ ਨੇ ਜ਼ਰੂਰ ਲਿਆਈਏ। ਸਤਿਗੁਰੂ ਫੇਰ ਸਾਡੇ ਤੇ ਕਿਰਪਾ ਕਰਨਗੇ, ਫੇਰ ਸਾਡੇ ਉੱਪਰ ਰਹਿਮਤ ਹੋਣੀ ਹੈ ਪਿਆਰਿਓ। ਸਤਿਗੁਰੂ ਨੇ ਬਹੁਤ ਵੱਡੀ ਕਿਰਪਾ ਕਰਕੇ ਸਾਨੂੰ ਨਿਵਾਜਣਾ ਹੈ। ਵਾਹਿਗੁਰੂ ਜੀ ਕਾ ਖਾਲਸਾ।